108 ਐਂਬੂਲੈਂਸ ਦੇ ਇੰਚਾਰਜ ਸੀਐਲ ਭੁਪਿੰਦਰ ਸਿੰਘ ਵੱਲੋਂ ਯੂਨੀਅਨ ਦੇ ਸੂਬਾ ਪ੍ਰਧਾਨ ਨੂੰ ਬੋਲੀ ਭੱਦੀ ਸ਼ਬਦਾਵਲੀ ਦੇ ਵਿਰੋਧ ਦੇ ਵਿੱਚ ਅੱਜ ਹਾਜੀ ਰਤਨ ਗੁਰਦੁਆਰਾ ਸਾਹਿਬ ਵਿਖੇ ਕੀਤਾ ਗਿਆ ਰੋਸ ਪ੍ਰਦਰਸ਼ਨ ਅਤੇ ਕਿਹਾ, ਹੋ ਸਕਦਾ ਹੈ ਉਹਨਾਂ ਵੱਲੋਂ ਪੂਰੇ ਪੰਜਾਬ ਦੇ ਅੰਦਰ ਕਰਨੀਆਂ ਪੈਣ ਐਂਬੂਲੈਂਸਾਂ ਬੰਦ। ਬੁੱਧਵਾਰ ਨੂੰ 12 ਵਜੇ ਦੇ ਲਗਭਗ ਬਠਿੰਡਾ ਦੇ ਗੁਰਦੁਆਰਾ ਹਾਜੀ ਰਤਨ ਸਾਹਿਬ ਵਿਖੇ 108 ਐਂਬੂਲੈਂਸ ਵਾਲਿਆਂ ਦੀ ਇੱਕ ਸੂਬਾ ਪੱਧਰੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਸੂਬਾ ਪ੍ਰਧਾਨ ਅਮਨਦੀਪ ਸਿੰਘ ਨੇ ਬੋਲਦਿਆਂ ਕਿਹਾ ਕਿ ਸੀਐਲ ਭੁਪਿੰਦਰ ਸਿੰਘ ਜੋ 108 ਐਂਬੂਲੈਂਸ ਦੇ ਇੰਚਾਰਜ ਹਨ, ਉਹਨਾਂ ਵੱਲੋਂ ਉਹਨਾਂ ਨੂੰ ਬਹੁਤ ਹੀ ਭੱਦੀ ਸ਼ਬਦਾਵਲੀ ਬੋਲੀ ਗਈ ਹੈ, ਜਿਸ ਦੇ ਵਿਰੋਧ ਵਜੋਂ ਉਹਨਾਂ ਵੱਲੋਂ ਉਹਨਾਂ ਦੀ ਟਰਮੀਨੇਟ ਦੀ ਮੰਗ ਨੂੰ ਲੈ ਕੇ ਅੱਜ ਇੱਥੇ ਇੱਕ ਮੀਟਿੰਗ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਨਾਅਰੇਬਾਜ਼ੀ ਵੀ ਕੀਤੀ ਗਈ। ਉਹਨਾਂ ਕਿਹਾ ਕਿ ਅਗਰ ਇਸ ਤੇ ਕੋਈ ਐਕਸ਼ਨ ਨਾ ਲਿਆ ਗਿਆ ਤਾਂ ਉਹਨਾਂ ਵੱਲੋਂ ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੇ ਪੰਜਾਬ ਦੇ ਅੰਦਰ 108 ਐਂਬੂਲੈਂਸ ਬੰਦ ਕਰਨ ਦੀ ਕਾਲ ਦਿੱਤੀ ਜਾਵੇ ਅਤੇ ਹੋ ਸਕਦਾ ਕਿ ਉਹਨਾਂ ਵੱਲੋਂ ਇਸ ਤਰ੍ਹਾਂ ਦਾ ਇਹ ਜਿਹੜਾ ਰੋਸ ਪ੍ਰਦਰਸ਼ਨ ਹੈ, ਉਹ ਲੰਬਾ ਵੀ ਕੀਤਾ ਜਾਵੇ।
108 ਐਂਬੂਲੈਂਸ ਯੂਨੀਅਨ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਭੱਦੀ ਸ਼ਬਦਾਵਲੀ ਵਰਤਣ ਵਾਲਾ ਸੀਐਲ ਭੁਪਿੰਦਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਕੰਪਨੀ ਦੇ ਉੱਚ ਅਧਿਕਾਰੀ, ਸ਼ਹਿ ਦੇਣ ਵਾਲੇ ਉੱਚ ਅਧਿਕਾਰੀ ਮੁਰਦਾਬਾਦ!
ਮੇਰਾ ਨਾਮ ਅਮਨਦੀਪ ਸਿੰਘ, ਪੰਜਾਬ ਪ੍ਰਧਾਨ 108 ਐਂਬੂਲੈਂਸ ਯੂਨੀਅਨ ਪੰਜਾਬ।
ਕੀ ਮਾਮਲਾ ਹੈ ਮੀਟਿੰਗ?
ਮਾਮਲਾ ਸਾਡੀ ਰੂਟੀਨ ਜਿਸ ਤਰ੍ਹਾਂ ਜ਼ਿਲ੍ਹਾ ਪੱਧਰੀ, ਸੌਰੀ, ਸੂਬਾ ਪੱਧਰੀ ਮੀਟਿੰਗ ਹੁੰਦੀ ਹੈ ਸਾਲ ਦੇ ਵਿੱਚ ਤਕਰੀਬਨ ਹਰ ਮਹੀਨੇ ਅਸੀਂ ਕਰਦੇ ਹਾਂ, ਕਈ ਵਾਰੀ 2 ਮਹੀਨਿਆਂ ਦੇ ਬਾਅਦ। ਤੇ ਪਹਿਲਾਂ ਅਸੀਂ ਮੁੱਲਾਂਪੁਰ ਜਾਂ ਵੱਖ-ਵੱਖ ਥਾਵਾਂ ਜ਼ਿਲ੍ਹਿਆਂ ਦੇ ਵਿੱਚ ਕਰਦੇ ਹਾਂ। ਇਸ ਵਾਰ ਅਸੀਂ ਬਠਿੰਡੇ ਦਾ ਸੋਚਿਆ ਸੀ। ਰਾਤ ਕੀ ਘਟਨਾ ਹੋਈ, ਅਸੀਂ 20 ਤੋਂ 30 ਬੰਦਿਆਂ ਨੇ ਇੱਥੇ ਇਕੱਠੇ ਹੋਣਾ ਸੀਗਾ ਤੇ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਨਾ ਸੀ, 58 ਨਵੀਆਂ ਜਿਹੜੀਆਂ ਐਂਬੂਲੈਂਸਾਂ ਦਿੱਤੀਆਂ। ਉਹਦੇ ਵਿੱਚ ਅਸੀਂ ਪੰਜਾਬ ਸਰਕਾਰ ਦੇ ਜਿਹੜੇ ਚੇਅਰਮੈਨ ਹੈ ਆਪਣੇ ਭੱਲਾ ਜੀ, ਉਹਨਾਂ ਨੂੰ ਇੱਥੇ ਸਪੈਸ਼ਲ ਬੁਲਾਇਆ ਸੀ ਤੇ ਉਹਨਾਂ ਦਾ ਸਨਮਾਨ ਕਰਨਾ ਸੀ। ਸਾਡਾ ਕੋਈ ਮਕਸਦ ਇੱਥੇ ਜ਼ਿਆਦਾ ਇਕੱਠ ਕਰਨ ਦਾ ਨਹੀਂ ਸੀ, ਪਰ ਰਾਤ ਜਿਹੜਾ ਇੰਚਾਰਜ ਹੈ ਸੀਐਲ ਭੁਪਿੰਦਰ ਸਿੰਘ, ਜਿਹਦੇ ਵੱਲੋਂ ਮੈਨੂੰ ਕਿਸੇ ਬੰਦੇ ਦੀ ਟਰਾਂਸਫਰ ਕਰਨ ਦੇ ਬਦਲੇ ਭੱਦੀ ਸ਼ਬਦਾਵਲੀ, ਜਿਹੜੀ ਕਿ ਅਸਹਿਣਯੋਗ ਆ, ਉਹ ਬੋਲੀ ਗਈ, ਜਿਹਦੇ ਸੰਬੰਧ ਵਿੱਚ ਅਸੀਂ ਇੱਥੇ ਇਕੱਠੇ ਹੋਏ ਹਾਂ। ਤੇ ਇਸ ਤੋਂ ਬਾਅਦ ਜਿਹੜਾ ਅਸੀਂ ਮੰਗ ਪੱਤਰ ਆ, ਉਹ ਸਿਵਲ ਸਰਜਨ ਦਫ਼ਤਰ ਦੇਵਾਂਗੇ ਤੇ ਅਗਲਾ ਸੰਘਰਸ਼ ਆ ਜਿਹੜਾ, ਉਹਦਾ ਟਾਈਮ ਦੇਵਾਂਗੇ ਤੇ ਉਹ ਕਰਾਂਗੇ, ਇਹਦੇ ਖਿਲਾਫ ਜਿਹੜੀ ਕਾਰਵਾਈ ਆ ਉਹ ਕਰਾਂਗੇ।
ਕਿਸ ਤਰ੍ਹਾਂ ਸੰਘਰਸ਼ ਜੀ, ਆਪਣਾ ਸੰਘਰਸ਼ ਕੀਤਾ?
ਜਿਸ ਤਰ੍ਹਾਂ ਵੀ ਜੇ ਜਿਹੜੀ ਇਹਦੀ ਭਾਸ਼ਾ ਬੋਲੀ ਗਈ ਆ, ਉਸ ਹਿਸਾਬ ਨਾਲ ਤਾਂ ਇਹਦੀ ਜਿਹੜੀ ਹੈ ਇੱਥੋਂ ਇਹਦੀ ਟਰਮੀਨੇਸ਼ਨ ਬਣਦੀ ਹੈ ਤੇ ਸੰਘਰਸ਼ ਹੈ ਜਿਹੜਾ ਸਾਡਾ, ਉਹ ਕਿਸੇ ਰੂਪ 'ਚ ਵੀ ਹੋ ਸਕਦਾ। ਪੂਰੇ ਪੰਜਾਬ 'ਚ ਐਂਬੂਲੈਂਸਾਂ ਵੀ ਬੰਦ ਕਰ ਸਕਦੇ ਆ। ਅਸੀਂ ਚਾਹੁੰਦੇ ਨਹੀਂ ਇਹ ਕਰਨਾ, ਪਰ ਮਜਬੂਰ ਸਾਨੂੰ ਜੇ ਉਹ ਸ਼ਬਦਾਵਲੀ ਅਸੀਂ ਰਿਕਾਰਡਿੰਗ ਤੁਹਾਨੂੰ ਸੁਣਾ ਦਈਏ ਤਾਂ ਉਹਦੇ ਵਿੱਚ ਬਹੁਤ ਜਿਹੜੀ ਅਸਹਿਣਯੋਗ ਹੈ। ਤੇ ਉਸ ਤੋਂ ਉੱਪਰ ਜਿਹੜੀ ਕੰਪਨੀ ਹੈ ਸਾਡੇ ਨਾਲ ਪਿਛਲੇ ਦੌਰਾਨ ਸਰਕਾਰ ਨੇ ਸਾਡਾ, ਪਹਿਲੀ ਸਰਕਾਰ ਹੈ ਜਿਹਨੇ ਸਾਥ ਦਿੱਤਾ, ਸਾਡੀ ਸੁਣਵਾਈ ਹੋਈ ਹੈ। ਚਲੋ ਕੁਛ ਨਾ ਕੁਛ ਸਾਡੇ ਵਾਧਾ ਤਨਖਾਹ ਦੇ ਵਿੱਚ ਹੋਇਆ, ਪਰ ਜਿਹੜੀ ਡਿਊਟੀ ਹੈ ਸਾਡੀ ਉਹ 12 ਘੰਟੇ ਲਈ ਜਾ ਰਹੀ ਹੈ 8 ਘੰਟੇ ਦੀ ਬਜਾਏ। ਕਿਰਤ ਵਿਭਾਗ ਵੱਲੋਂ ਜਿਹੜੇ ਹੁਕਮ ਹੈ ਵੀ ਇਹਨਾਂ ਤੋਂ 8 ਘੰਟੇ ਡਿਊਟੀ ਲਈ ਜਾਵੇ, ਪਰ 12 ਘੰਟੇ ਲਈ ਜਾ ਰਹੀ ਹੈ। ਉਸ ਸੰਬੰਧ ਵਿੱਚ ਸਾਨੂੰ ਹਰ ਰੋਜ਼ ਇੱਕ ਨਾ ਇੱਕ ਦੋ ਬੰਦੇ ਕੱਢ ਦਿੱਤੇ ਜਾਂਦੇ ਆ ਕੰਪਨੀ ਵੱਲੋਂ, ਨਜਾਇਜ਼ ਟਰਾਂਸਫਰਾਂ। ਅਸੀਂ ਇਹਨਾਂ ਨਾਲ ਮੀਟਿੰਗਾਂ ਵੀ ਕੀਤੀਆਂ ਵੀ ਇੱਕ ਸਾਲ ਤੁਹਾਡਾ ਟੈਂਡਰ ਰਹਿ ਗਿਆ, ਉਦੋਂ ਦੇਖਾਂਗੇ ਸਰਕਾਰ ਕੀ ਕਰਦੀ ਹੈ, ਸਾਡੇ ਬਾਰੇ ਸੋਚਦੀ ਹੈ, ਨਹੀਂ ਸੋਚਦੀ। ਓਨਾ ਟਾਈਮ ਸਾਨੂੰ ਜਿੰਨੇ ਵੀ 10-12 ਹਜ਼ਾਰ ਚ ਗੁਜ਼ਾਰਾ ਕਰਨ ਦਿਓ, ਪਰ ਇਹਦੇ ਉੱਚ ਅਧਿਕਾਰੀ ਹੈ ਜਿਹੜੇ ਮਨੀਸ਼ ਬੱਤਰਾ ਜੀ ਜਾਂ ਹੋਰ ਵੀ ਇਹਨਾਂ ਨਾਲ ਕੁਛ ਇੱਕ ਦੋ ਮਿਲੇ ਹੋਏ ਆ, ਜੋ ਆਪਣੀਆਂ ਕੁਰਸੀਆਂ ਬਚਾਉਣ ਲਈ ਉਹ ਮੁਲਾਜ਼ਮਾਂ ਨੂੰ ਦਿਨ ਬੇ ਦਿਨ ਤੰਗ ਪਰੇਸ਼ਾਨ ਕਰਦੇ ਆ, ਤੇ ਜਿਹੜੇ ਇਸੇ ਦੀ ਸ਼ਹਿ ਤੇ ਜਿਹੜਾ ਸੀਐਲ ਭੁਪਿੰਦਰ ਵੱਲੋਂ ਸਾਡੇ ਖਿਲਾਫ ਜੋ ਸ਼ਬਦਾਵਲੀ ਆ ਉਹ ਬੋਲੀ ਗਈ ਹੈ।